ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ। ਸਫਲ
ਸਫਲ ਸਫਲ ਸਫਲ ਦਰਸ ਰੇ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ।
ਪਰਸ ਪਰਸ ਗੁਣ ਗਾਈਐ।
ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ, ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ, ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ, ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ।
ਨਾਨਕ ਤਤ ਤਤ ਸ਼ਿਵ ਮਿਲਿਐ, ਹੀਰੈ ਹੀਰ ਬਿਤਾਈਐ।
ਸੋ ਇਸ ਸਮੇਂ ਜਿਹੜੀ ਹੈ ਰੇਸ਼ਮ ਕੌਰ ਹੁਣਾਂ ਦੀ ਅੰਤਿਮ ਅਰਦਾਸ ਸੀ, ਉਸ ਦੀ ਸਮਾਪਤੀ ਹੋ ਚੁੱਕੀ ਹੈ। ਤਾਂ ਜਿੰਨੇ ਵੀ ਕਲਾਕਾਰ ਸੀ, ਜਿੰਨੇ ਵੀ ਲੀਡਰ ਸੀ, ਜਿੰਨੇ ਵੀ ਆਗੂ ਸੀ, ਸੀਐਮ ਭਗਵੰਤ ਮਾਨ ਸਮੇਤ ਇਸ ਸਮੇਂ ਅ, ਬਾਹਰ ਨਿਕਲਣਾ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਸੀਐਮ ਭਗਵੰਤ ਮਾਨ ਇੱਥੋਂ ਜਾ ਚੁੱਕੇ ਨੇ ਤੇ ਉੱਥੇ ਹੀ ਹੌਲੀ ਹੌਲੀ ਜਿਹੜਾ ਅੰਦਰ ਜਿੰਨੇ ਵੀ ਗਏ ਸੀ, ਲੀਡਰ ਸੀ, ਕਲਾਕਾਰ ਸੀ, ਉਹ ਬਾਹਰ ਆਣ ਆ ਚੁੱਕੇ ਆਂਦੇ ਪਏ ਨੇ। ਕੁਝ ਆ ਚੁੱਕੇ ਨੇ ਤੇ ਕੁਝ ਦਾ ਹਲੇ ਆਣਾ ਬਾਕੀ ਹੈ। ਤਾਂ ਗੱਲਬਾਤ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਜ਼ਰੂਰ ਕਰਾਂਗੇ, ਪਰ ਫਿਲਹਾਲ ਦੇ ਲਈ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਜੀ ਗੁਰਦੁਆਰਾ ਦੀ, ਅ, ਜਿੱਥੇ ਕਿ ਰੇਸ਼ਮ ਕੌਰ ਹੁਣਾਂ ਦੀ ਅੰਤਿਮ ਅਰਦਾਸ ਸੀ ਉਹ ਰੱਖੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਦੋ ਅਪ੍ਰੈਲ ਨੂੰ ਰੇਸ਼ਮ ਕੌਰ ਦਾ ਦੇਹਾਂਤ ਹੋ ਜਾਂਦਾ ਹੈ। ਗਾਇਕ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਹੁਣਾਂ ਦਾ ਦੇਹਾਂਤ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਪਰਿਵਾਰ ਨੂੰ ਸੰਤਾਵਨਾ ਦੇਣ ਦੇ ਲਈ, ਪਰਿਵਾਰ ਨੂੰ ਹੌਸਲਾ ਦੇਣ ਦੇ ਲਈ ਕਾਫੀ ਲੀਡਰ ਜਿਹੜੇ ਨੇ ਪਹਿਲਾਂ ਘਰੇ ਪਹੁੰਚਦੇ ਨੇ। ਤਾਂ ਉਸ ਤੋਂ ਬਾਅਦ ਅੱਜ ਜਿਹੜੀ ਆ ਪਾਠ ਸੀ, ਅੱਜ ਜਿਹੜਾ ਅੰਤਿਮ ਅਰਦਾਸ ਸੀ, ਅ, ਪ੍ਰਭੂ ਚਰਨਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ ਰੇਸ਼ਮ ਕੌਰ ਜੀ। ਤਾਂ ਉਹਨਾਂ ਦੀ ਅੰਤਿਮ ਅਰਦਾਸ ਜਿਹੜੀ ਹੈ ਉਹ ਅੱਜ ਰੱਖੀ ਗਈ ਸੀ। ਤਾਂ ਇਸ ਮੌਕੇ ਕਾਫੀ ਅ, ਉੱਘੇ ਕਲਾਕਾਰ ਕਹਿ ਸਕਦੇ ਹਾਂ ਜਾਂ ਕਾਫੀ ਜਿਹੜੇ ਲੀਡਰ ਕਹਿ ਸਕਦੇ ਹਾਂ ਅਸੀਂ ਆਏ ਸੀ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਹੈ ਸਮਾਪਤੀ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਸਾਰੇ ਬਾਹਰ ਨਿਕਲ ਰਹੇ ਨੇ। ਕਾਫੀ ਕਰੀਬੀ ਸੀ ਹੰਸ ਪਰਿਵਾਰ ਦੇ। ਇੱਕ ਜਿਹੜਾ ਵਿਛੋੜਾ ਹੋਇਆ ਉਹਨੂੰ ਕੋਈ ਪੂਰਾ ਤਾਂ ਨਹੀਂ ਕਰ ਸਕਦਾ। ਕਿਵੇਂ ਮਹਿਸੂਸ ਕਰ?
ਮਹਿਸੂਸ ਤਾਂ ਇਹੀ ਹੈ ਕਿ ਬਸ ਹੰਝੂ ਨੇ ਅੱਖਾਂ 'ਚ, ਦਿਲ ਦੇ ਅੰਦਰ ਉਹਨਾਂ ਦੀਆਂ ਯਾਦਾਂ ਨੇ ਔਰ ਦੁਆ ਵਾਸਤੇ ਹੱਥ ਉੱਠ ਰਹੇ ਨੇ। ਅਰਦਾਸ ਕਰ ਰਹੇ ਆ ਕਿ ਸੱਚੇ ਪਾਤਸ਼ਾਹ ਉਸ ਜਿਹੜੀ ਇੱਕ ਰੂਹਾਨੀ ਵਾਲੀ ਰੂਹ ਸੀ, ਇੱਕ ਬਹੁਤ ਪਵਿੱਤਰ ਔਰ ਬਹੁਤ ਪਿਆਰ ਵਾਲੀ ਰੂਹ ਸੀਗੀ, ਦੇਵੀ ਸੀਗੀ ਉਹ, ਉਸ ਰੂਹ ਨੂੰ ਹਮੇਸ਼ਾ ਸਕੂਨ 'ਚ ਰੱਖੀ। ਜਿਵੇਂ ਉਹਨਾਂ ਨੇ ਸਾਰੇ ਪਰਿਵਾਰ ਨੂੰ ਇਦਾਂ ਕਰਕੇ ਰੱਖਿਆ ਪਿਆਰ ਦੇ ਨਾਲ, ਉਹਨੂੰ ਵੀ ਪਰਮਾਤਮਾ ਸੱਚੇ ਪਾਤਸ਼ਾਹ ਪਿਆਰ ਦੇ ਨਾਲ ਆਪਣੇ ਚਰਨਾਂ ਦੇ ਵਿੱਚ ਰੱਖਣਾ ਹੈ। ਸੱਚੇ ਪਾਤਸ਼ਾਹ ਉਹਨਾਂ ਨੂੰ ਹਮੇਸ਼ਾ ਜਿੱਥੇ ਵੀ ਉਹ ਰੂਹ ਜਾਵੇ, ਜਿੱਥੇ ਵੀ ਰਵੇ, ਬਸ ਸਕੂਨ ਹੀ ਸਕੂਨ 'ਚ ਰਵੇ ਤੇ ਸਕੂਨ ਹੀ ਵੰਡੇ ਉਹ ਜਾ ਕੇ।
ਤੁਹਾਡਾ ਕਿਵੇਂ ਦਾ ਪ੍ਰੇਮ ਪਿਆਰ ਸੀ ਉਹਨਾਂ ਨਾਲ?
ਬਹੁਤ ਜ਼ਿਆਦਾ। ਅਸੀਂ ਜਦੋਂ ਮੇਰਾ ਵਿਆਹ ਵੀ ਨਹੀਂ ਸੀ ਹੋਇਆ, ਉਦੋਂ ਜਦੋਂ ਅਸੀਂ ਪ੍ਰੋਗਰਾਮ ਤੇ ਜਾਂਦੇ ਹੁੰਦੇ ਸੀ, ਸ਼ੋਜ਼ ਕਰਦੇ ਸੀ ਮੈਂ ਤੇ ਸਰਦੂਲ ਜੀ, ਉਦੋਂ ਇੱਕ ਵਾਰ ਮੈਂ ਅ, ਬਿਮਾਰ ਹੋ ਗਈ ਸੀ ਬਹੁਤ ਜ਼ਿਆਦਾ ਸੀ, ਸ਼ੋਅ ਤੇ ਗਏ ਹੋਏ ਸੀਗੇ ਕਪੂਰਥਲੇ ਸਾਈਡ ਤੇ, ਤੇ ਸਾਰੰਗ ਬੇਟਾ ਮੇਰਾ, ਉਹ ਮੇਰੇ ਹੋਣ ਵਾਲਾ ਸੀ, ਚੌਥਾ ਪੰਜਵਾਂ ਮਹੀਨਾ ਜਿਵੇਂ ਹੁੰਦਾ ਨਾ, ਇੱਦਾਂ ਪ੍ਰੈਗਨੈਂਟ ਸੀ ਮੈਂ, ਤੇ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ। ਰਸਤੇ 'ਚ ਆਉਂਦੇ ਆਉਂਦੇ ਰਾਤ ਦੇ ਦੋ ਵੱਜ ਗਏ ਤੇ ਸਾ- ਸਾਰੇ ਹਸਪੀਟਲ ਬੰਦ, ਸਾਨੂੰ ਪਤਾ ਵੀ ਨਹੀਂ ਸੀਗਾ। ਉਦੋਂ ਮੋਬਾਈਲ ਨਹੀਂ ਸੀ ਹੁੰਦੇ, ਬੜੇ ਸਾਲਾਂ ਪਹਿਲਾਂ ਦੀਆਂ ਗੱਲਾਂ ਨੇ। ਅਸੀਂ ਆ ਕੇ ਫਿਰ ਹੰਸ ਭਾਈ ਦਾ ਦਰਵਾਜ਼ਾ ਖੜਕਾਇਆ। ਭਾਜੀ ਤੇ ਭਾਬੀ ਜੀ ਜਦੋਂ ਪਤਾ ਲੱਗਿਆ ਕਿ ਅਸੀਂ ਵੀ ਨੂਰੀ ਤੇ ਸਰਦੂਲ ਆਏ ਨੇ, ਭੱਜੇ ਭੱਜੇ ਆਏ ਤੇ ਸਾਨੂੰ ਇੱਕਦਮ ਫਿਰ ਹਸਪੀਟਲ 'ਚ ਲੈ ਕੇ ਗਏ। ਪੂਰੀ ਰਾਤ ਮੇਰੇ ਸਿਰਹਾਣੇ ਖੜੇ ਰਹੇ ਭਾਬੀ ਜੀ ਔਰ ਸਵੇਰੇ ਜਾ ਕੇ ਫਿਰ ਨਾਸ਼ਤਾ ਬਣਾ ਕੇ ਲੈ ਕੇ ਆਏ। ਫਿਰ ਸਾਨੂੰ ਸਾਰਿਆਂ ਨੂੰ ਨਾਸ਼ਤਾ ਖਿਲਾਇਆ ਤੇ ਬਹੁਤ ਜ਼ਿਆਦਾ ਅੱਛੀ ਰੂਹ ਸੀਗੀ। ਜਦੋਂ ਵੀ ਮਿਲੀਦਾ ਸੀਗਾ, ਇੰਨਾ ਪਿਆਰ ਮਿਲਦਾ ਹੁੰਦਾ ਸੀ ਉਹਨਾਂ ਤੋਂ ਨਾ, ਬੜੀ ਪਿਆਰ 'ਚ ਭਿੱਜੀ ਹੋਈ ਰੂਹ ਸੀ। ਸਾਰੰਗ ਅਲਾਪ ਨੂੰ ਵੀ ਬਹੁਤ ਪਿਆਰ ਕਰਦੇ ਸੀ ਉਹ। ਜਦੋਂ ਅਲਾਪ ਆਉਂਦਾ ਹੁੰਦਾ ਸੀਗਾ ਇੱਥੇ, ਇੱਧਰ ਆਉਂਦਾ ਹੁੰਦਾ ਸੀਗਾ ਨਵਰਾਜ ਯੁਵਰਾਜ ਕੋਲ ਨਾ, ਫਿਰ ਕਿੰਨੇ ਕਿੰਨੇ ਦਿਨ ਨਾ ਇੱਥੇ ਹੀ ਰਹਿੰਦਾ ਹੁੰਦਾ ਸੀ, ਜਾਣ ਨਹੀਂ ਸੀ ਦਿੰਦੇ ਹੁੰਦੇ ਉਹ ਨਾ। ਤੇ ਉਹ- ਉਹਨਾਂ ਨੇ ਕਹਿਣਾ ਤਾਈ ਜੀ, ਕਿਉਂਕਿ ਹੰਸ ਭਾਜੀ ਨੂੰ ਤਾਇਆ ਜੀ ਤੇ ਉਹਨਾਂ ਨੂੰ ਤਾਈ ਜੀ ਕਹਿੰਦੇ ਸੀ ਬੱਚੇ ਸਾਰੰਗ ਅਲਾਪ। ਉਹ ਕਹਿੰਦੇ ਜੀ ਨਹੀਂ, ਮੈਨੂੰ ਤਾਈ ਨਹੀਂ ਕਹਿਣਾ, ਮੈਨੂੰ ਮੰਮੋ ਕਹੋ। ਫਿਰ ਉਹ ਕਿ ਇੱਦਾਂ ਦਾ ਮੁਹੱਬਤ ਸੀ ਉਹਨਾਂ ਨਾਲ, ਬਹੁਤ ਪਿਆਰ ਕਰਦੇ ਸੀ ਉਹ, ਬਹੁਤ ਪਿਆਰ ਵਾਲੀ ਰੂਹ ਸੀ।
ਰੇਸ਼ਮ ਕੌਰ ਹੋਣਾ ਜੀ ਅੰਤਿਮ ਅਰਦਾਸ ਮੌਕੇ ਆਏ ਹੋ, ਕੀ ਕਹਿਣਾ ਚਾਹੋ?
ਤੁਸੀਂ ਵੇਖਿਆ, ਸਭ ਨੇ ਬੜਾ ਦੁੱਖ ਸਾਂਝਾ ਕੀਤਾ ਹੈ ਔਰ ਮੈਨੂੰ ਲੱਗਦਾ ਸਭ ਨੇ ਇਸ ਗੱਲ ਦੀ ਬੜੀ ਉਹਨਾਂ ਦੀ ਲਿਆਕਤ ਦੀ, ਭਾਜੀ ਬਰਜਿੰਦਰ ਸਿੰਘ ਹਮਦਰਦ ਹੋਣੀ, ਅਮ, ਭਗਵੰਤ ਸਿੰਘ ਮਾਨ ਹੋਣਾ ਨੇ ਇਹ ਗੱਲ ਕਿਹਾ ਕਿ ਦੇਖੋ, ਪਰਿਵਾਰ ਜਿਹੜਾ ਨਾ ਉਹ ਔਰਤ ਦੇ ਨਾਲ ਦਿਖਦਾ ਹੈ। ਤੁਹਾਡੇ ਬੱਚਿਆਂ ਦੇ ਕਿਹੋ ਜਿਹੇ ਸੰਸਕਾਰ ਨੇ, ਤੁਹਾਡੇ ਘਰ ਵਾਲੇ ਨੇ ਕਿੰਨੀ ਕਾਮਯਾਬੀ ਲਿੱਤੀ, ਇਹ ਸਾਰਾ ਮੈਨੂੰ ਲੱਗਦਾ ਕਿ ਉਹ ਘਰ ਦੀ ਜਿਹੜੀ ਫਲੈਗ ਬੇਅਰਰ ਹੁੰਦੀ, ਜਿਹੜੀ ਝੰਡਾ ਚੱਕ ਕੇ ਚੱਲਦੀ, ਉਹ ਔਰਤ ਹੁੰਦੀ ਹੈ। ਔਰ ਅੱਜ ਇੰਨਾ ਵੱਡਾ ਇਕੱਠ ਜਿਹੜਾ ਸੀਗਾ, ਉਹ ਭਾਜੀ ਦੀਆਂ ਪ੍ਰਾਪਤੀਆਂ ਦੀਆਂ ਸੀ, ਉਹਨਾਂ ਦੇ ਬੱਚਿਆਂ ਦੀ ਲਿਆਕਤ, ਉਹਨਾਂ ਦੀਆਂ ਨੂੰਹਾਂ ਦੀ ਲਿਆਕਤ, ਉਹ ਇਹ ਦੱਸਦੀ ਸੀ ਕਿ ਉਹ ਕਿੰਨੀ ਵਧੀਆ ਸ਼ਖਸੀਅਤ ਨੇ। ਬਹੁਤ ਬਹੁਤ ਧੰਨਵਾਦ।
ਤਾਂ ਸਾਡੇ ਨਾਲ ਇਸ ਸਮੇਂ Ajit ਸਮਾਚਾਰ ਦੇ ਸੰਪਾਦਕ ਬਜਿੰਦਰ ਹਮਦਰਦ ਜੀ ਮੌਜੂਦ ਨੇ। ਸਰ, ਅੱਜ ਅ, ਅੰਤਿਮ ਅਰਦਾਸ ਮੌਕੇ ਪਹੁੰਚੇ ਹੋ ਰੇਸ਼ਮ ਕੌਰ ਹੁਣਾਂ ਜੀ ਦੇ, ਕੀ ਕਹਿਣਾ ਚਾਹੋਗੇ?
ਅ, ਰੇਸ਼ਮ ਕੌਰ ਜੀ ਬੜੇ ਅੱਛੀ ਸ਼ਖਸੀਅਤ ਸੀਗੇ ਔਰ ਬੜਾ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਜਿਹੜਾ ਇਸ ਪਰਿਵਾਰ ਨੂੰ, ਹੰਸ ਪਰਿਵਾਰ ਨੂੰ ਬਹੁਤ ਉਹਨਾਂ ਦਾ ਆਸਰਾ ਰਿਹਾ ਔਰ ਕਿਉਂਕਿ ਹੰਸਰਾਜ ਹੰਸ ਬਹੁਤ ਬਿਜ਼ੀ ਸੀ, ਹਮੇਸ਼ਾ ਰਹੇ ਉਹ, ਤੇ ਬੱਚਿਆਂ ਦੀ ਪਾਲਣਾ ਪੋਸ਼ਣਾ, ਸਾਰਿਆਂ ਨੂੰ ਦੇਖਣਾ, ਪਰਿਵਾਰ ਵੀ ਵੱਡਾ ਸੀ। ਉਹ ਤੋਂ ਇਲਾਵਾ ਆਉਣ ਜਾਣ ਵਾਲੇ ਬੜੇ ਘਰ ਹੁੰਦੇ ਸੀਗੇ। ਉਹ ਉਹਨਾਂ ਨੇ ਹਮੇਸ਼ਾ ਉਹਨਾਂ ਦਾ ਖਿਆਲ ਰੱਖਿਆ, ਜ਼ਿੰਮੇਵਾਰੀ ਨਿਭਾਈ ਤੇ ਹੰਸ ਹੋਰਾਂ ਨਾਲ ਵੀ ਉਹ ਹਰ ਮੌਕੇ ਤੇ ਮੋਢੇ ਨਾਲ ਮੋਢਾ ਜੋੜ ਕੇ ਉਹ ਖੜੇ ਰਹੇ। ਉਹਨਾਂ ਦੀ ਉਹ ਸਟਰੈਂਥ, ਸ਼ਕਤੀ ਬਣਦੇ ਰਹੇ। ਉਹਨਾਂ ਦੇ ਜਾਣ ਨਾਲ ਹੰਸ ਪਰਿਵਾਰ ਨੂੰ, ਦੋਸਤਾਂ ਮਿੱਤਰਾਂ ਨੂੰ ਤੇ ਹੰਸ ਪਰਿਵਾਰ ਦੇ ਜਿਹੜੇ ਬਹੁਤ ਦੁਨੀਆ ਭਰ 'ਚ ਪ੍ਰਸ਼ੰਸਕ ਹੈ, ਉਹਨਾਂ ਨੂੰ ਬਹੁਤ ਅ, ਧੱਕਾ ਲੱਗਾ। ਤੇ ਅੱਜ ਜਿਹੜੀ ਇਹ ਅੰਤਮ ਅਰਦਾਸ ਦਿਵਸ ਤੇ ਵੀ ਇਸੇ ਕਰਕੇ ਬਹੁਤ ਵੱਡੀ ਗਿਣਤੀ 'ਚ ਉਸ ਚੰਗੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਅੱਜ ਸਾਰੇ ਆਏ ਸੀ। ਮੁੱਖ ਮੰਤਰੀ ਭਗਵੰਤ ਮਾਨ ਵੀ ਅੱਜ ਆਏ ਸੀ। ਇਸ ਤੋਂ ਪਹਿਲਾਂ ਵੀ ਸੱਤ ਦਿਨ ਬਹੁਤ ਸਾਰੇ ਲੋਕ ਵੱਖ-ਵੱਖ ਵਰਗਾਂ ਦੇ, ਖਾਸ ਤੌਰ ਤੇ ਕਲਾਕਾਰ ਤੇ ਸਿਆਸਤਦਾਨ, ਉਹ ਆਉਂਦੇ ਰਹੇ। ਤੇ ਮੈਂ ਇੱਕ ਵਾਰ ਫੇਰ ਰੇਸ਼ਮ ਕੌਰ ਜੀ ਨੂੰ ਆਪਣੇ ਵੱਲੋਂ, ਆਪਣੇ ਅਦਾਰੇ ਵੱਲੋਂ ਤੇ ਦੋਸਤਾਂ ਮਿੱਤਰਾਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ। ਠੀਕ ਆ।
ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ। ਸਫਲ
ਸਫਲ ਸਫਲ ਸਫਲ ਦਰਸ ਰੇ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ।
ਪਰਸ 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 ਗੁਣ ਗਾਈਐ।
ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ, ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ, ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ, ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ।
ਨਾਨਕ ਤਤ ਤਤ ਸਿਉ ਮਿਲਿਐ, ਹੀਰੈ ਹੀਰ ਬਿਤਾਈਐ।
ਸੋ ਇਸ ਸਮੇਂ ਜਿਹੜੀ ਹੈ ਰੇਸ਼ਮ ਕੌਰ ਹੁਣਾਂ ਦੀ ਅੰਤਿਮ ਅਰਦਾਸ ਸੀ, ਉਸ ਦੀ ਸਮਾਪਤੀ ਹੋ ਚੁੱਕੀ ਹੈ। ਤਾਂ ਜਿੰਨੇ ਵੀ ਕਲਾਕਾਰ ਸੀ, ਜਿੰਨੇ ਵੀ ਲੀਡਰ ਸੀ, ਜਿੰਨੇ ਵੀ ਆਗੂ ਸੀ, ਸੀਐਮ ਭਗਵੰਤ ਮਾਨ ਸਮੇਤ ਇਸ ਸਮੇਂ ਬਾਹਰ ਨਿਕਲਣਾ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਸੀਐਮ ਭਗਵੰਤ ਮਾਨ ਇੱਥੋਂ ਜਾ ਚੁੱਕੇ ਨੇ ਤੇ ਉੱਥੇ ਹੀ ਹੌਲੀ ਹੌਲੀ ਜਿਹੜਾ ਅੰਦਰ ਜਿੰਨੇ ਵੀ ਗਏ ਸੀ, ਲੀਡਰ ਸੀ, ਕਲਾਕਾਰ ਸੀ, ਉਹ ਬਾਹਰ ਆਣ ਆ ਚੁੱਕੇ ਆਂਦੇ ਪਏ ਨੇ। ਕੁਝ ਆ ਚੁੱਕੇ ਨੇ ਤੇ ਕੁਝ ਦਾ ਹਲੇ ਆਣਾ ਬਾਕੀ ਹੈ। ਤਾਂ ਗੱਲਬਾਤ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਜ਼ਰੂਰ ਕਰਾਂਗੇ, ਪਰ ਫਿਲਹਾਲ ਦੇ ਲਈ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਜੀ ਗੁਰਦੁਆਰਾ ਦੀ, ਜਿੱਥੇ ਕਿ ਰੇਸ਼ਮ ਕੌਰ ਹੁਣਾਂ ਦੀ ਅੰਤਿਮ ਅਰਦਾਸ ਸੀ ਉਹ ਰੱਖੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਦੋ ਅਪ੍ਰੈਲ ਨੂੰ ਰੇਸ਼ਮ ਕੌਰ ਦਾ ਦੇਹਾਂਤ ਹੋ ਜਾਂਦਾ ਹੈ। ਗਾਇਕ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਹੁਣਾਂ ਦਾ ਦੇਹਾਂਤ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਪਰਿਵਾਰ ਨੂੰ ਸੰਤਾਵਨਾ ਦੇਣ ਦੇ ਲਈ, ਪਰਿਵਾਰ ਨੂੰ ਹੌਸਲਾ ਦੇਣ ਦੇ ਲਈ ਕਾਫੀ ਲੀਡਰ ਜਿਹੜੇ ਨੇ ਪਹਿਲਾਂ ਘਰੇ ਪਹੁੰਚਦੇ ਨੇ। ਤਾਂ ਉਸ ਤੋਂ ਬਾਅਦ ਅੱਜ ਜਿਹੜੀ ਆ ਪਾਠ ਸੀ, ਅੱਜ ਜਿਹੜਾ ਅੰਤਿਮ ਅਰਦਾਸ ਸੀ, ਪ੍ਰਭੂ ਚਰਨਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ ਰੇਸ਼ਮ ਕੌਰ ਜੀ। ਤਾਂ ਉਹਨਾਂ ਦੀ ਅੰਤਿਮ ਅਰਦਾਸ ਜਿਹੜੀ ਹੈ ਉਹ ਅੱਜ ਰੱਖੀ ਗਈ ਸੀ। ਤਾਂ ਇਸ ਮੌਕੇ ਕਾਫੀ ਉੱਘੇ ਕਲਾਕਾਰ ਕਹਿ ਸਕਦੇ ਹਾਂ ਜਾਂ ਕਾਫੀ ਜਿਹੜੇ ਲੀਡਰ ਕਹਿ ਸਕਦੇ ਹਾਂ ਅਸੀਂ ਆਏ ਸੀ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਹੈ ਸਮਾਪਤੀ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਸਾਰੇ ਬਾਹਰ ਨਿਕਲ ਰਹੇ ਨੇ। ਕਾਫੀ ਕਰੀਬੀ ਸੀ ਹੰਸ ਪਰਿਵਾਰ ਦੇ। ਇੱਕ ਜਿਹੜਾ ਵਿਛੋੜਾ ਹੋਇਆ ਉਹਨੂੰ ਕੋਈ ਪੂਰਾ ਤਾਂ ਨਹੀਂ ਕਰ ਸਕਦਾ। ਕਿਵੇਂ ਮਹਿਸੂਸ ਕਰ?
ਮਹਿਸੂਸ ਤਾਂ ਇਹੀ ਹੈ ਕਿ ਬਸ ਹੰਝੂ ਨੇ ਅੱਖਾਂ 'ਚ, ਦਿਲ ਦੇ ਅੰਦਰ ਉਹਨਾਂ ਦੇ ਯਾਦਾਂ ਨੇ ਔਰ ਦੁਆ ਵਾਸਤੇ ਹੱਥ ਉੱਠ ਰਹੇ ਨੇ, ਅਰਦਾਸ ਕਰ ਰਹੇ ਆ ਕਿ ਸੱਚੇ ਪਾਤਸ਼ਾਹ ਉਸ ਜਿਹੜੀ ਇੱਕ ਰੂਹਾਨੀ ਵਾਲੀ ਰੂਹ ਸੀ, ਇੱਕ ਬਹੁਤ ਪਵਿੱਤਰ ਔਰ ਬਹੁਤ ਪਿਆਰ ਵਾਲੀ ਰੂਹ ਸੀਗੀ, ਦੇਵੀ ਸੀਗੀ ਉਹ, ਉਸ ਰੂਹ ਨੂੰ ਹਮੇਸ਼ਾ ਸਕੂਨ 'ਚ ਰੱਖੀ, ਜਿਵੇਂ ਉਹਨਾਂ ਨੇ ਸਾਰੇ ਪਰਿਵਾਰ ਨੂੰ ਇਦਾਂ ਕਰਕੇ ਰੱਖਿਆ ਪਿਆਰ ਦੇ ਨਾਲ, ਉਹਨੂੰ ਵੀ ਪਰਮਾਤਮਾ ਸੱਚੇ ਪਾਤਸ਼ਾਹ ਪਿਆਰ ਦੇ ਨਾਲ ਆਪਣੇ ਚਰਨਾਂ ਦੇ ਵਿੱਚ ਰੱਖਣਾ ਹੈ। ਸੱਚੇ ਪਾਤਸ਼ਾਹ ਉਹਨਾਂ ਨੂੰ ਹਮੇਸ਼ਾ ਜਿੱਥੇ ਵੀ ਉਹ ਰੂਹ ਜਾਵੇ, ਜਿੱਥੇ ਵੀ ਰਵੇ, ਬਸ ਸਕੂਨ ਹੀ ਸਕੂਨ 'ਚ ਰਵੇ ਤੇ ਸਕੂਨ ਹੀ ਵੰਡੇ ਉਹ ਜਾ ਕੇ।
ਤੁਹਾਡਾ ਕਿਵੇਂ ਦਾ ਪ੍ਰੇਮ ਪਿਆਰ ਸੀ ਉਹਨਾਂ ਨਾਲ?
ਬਹੁਤ ਜ਼ਿਆਦਾ। ਅਸੀਂ ਜਦੋਂ ਮੇਰਾ ਵਿਆਹ ਵੀ ਨਹੀਂ ਸੀ ਹੋਇਆ, ਉਦੋਂ ਜਦੋਂ ਅਸੀਂ ਪ੍ਰੋਗਰਾਮ ਤੇ ਜਾਂਦੇ ਹੁੰਦੇ ਸੀ, ਸ਼ੋਜ਼ ਕਰਦੇ ਸੀ ਮੈਂ ਤੇ ਸਰਦੂਲ ਜੀ, ਉਦੋਂ ਇੱਕ ਵਾਰ ਮੈਂ ਬਿਮਾਰ ਹੋ ਗਈ ਸੀ ਬਹੁਤ ਜ਼ਿਆਦਾ। ਅਸੀਂ ਸ਼ੋਅ ਤੇ ਗਏ ਹੋਏ ਸੀਗੇ ਕਪੂਰਥਲੇ ਸਾਈਡ ਤੇ, ਤੇ ਸਾਰੰਗ ਬੇਟਾ ਮੇਰਾ, ਉਹ ਮੇਰੇ ਹੋਣ ਵਾਲਾ ਸੀ, ਚੌਥਾ ਪੰਜਵਾਂ ਮਹੀਨਾ ਜਿਵੇਂ ਹੁੰਦਾ ਨਾ, ਇੱਦਾਂ ਪ੍ਰੈਗਨੈਂਟ ਸੀ ਮੈਂ, ਤੇ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਰਸਤੇ 'ਚ ਆਉਂਦੇ ਆਉਂਦੇ, ਰਾਤ ਦੇ ਦੋ ਵੱਜ ਗਏ ਤੇ ਸਾਰੇ ਹਸਪੀਟਲ ਬੰਦ, ਸਾਨੂੰ ਪਤਾ ਵੀ ਨਹੀਂ ਸੀਗਾ, ਉਦੋਂ ਮੋਬਾਈਲ ਨਹੀਂ ਸੀ ਹੁੰਦੇ, ਬੜੇ ਸਾਲਾਂ ਪਹਿਲਾਂ ਦੀਆਂ ਗੱਲਾਂ ਨੇ। ਅਸੀਂ ਆ ਕੇ ਫਿਰ ਹੰਸ ਭਾਈ ਦਾ ਦਰਵਾਜ਼ਾ ਖੜਕਾਇਆ, ਭਾਜੀ ਤੇ ਭਾਬੀ ਜੀ ਜਦੋਂ ਪਤਾ ਲੱਗਿਆ ਕਿ ਅਸੀਂ ਵੀ ਨੂਰੀ ਤੇ ਸਰਦੂਲ ਆਏ ਨੇ, ਭੱਜੇ ਭੱਜੇ ਆਏ ਤੇ ਸਾਨੂੰ ਇੱਕਦਮ ਫਿਰ ਹਸਪੀਟਲ 'ਚ ਲੈ ਕੇ ਗਏ। ਪੂਰੀ ਰਾਤ ਮੇਰੇ ਸਿਰਹਾਣੇ ਖੜੇ ਰਹੇ ਭਾਬੀ ਜੀ, ਔਰ ਸਵੇਰੇ ਜਾ ਕੇ ਫਿਰ ਨਾਸ਼ਤਾ ਬਣਾ ਕੇ ਲੈ ਕੇ ਆਏ, ਫਿਰ ਸਾਨੂੰ ਸਾਰਿਆਂ ਨੂੰ ਨਾਸ਼ਤਾ ਖਿਲਾਇਆ ਤੇ ਬਹੁਤ ਜ਼ਿਆਦਾ ਅੱਛੀ ਰੂਹ ਸੀਗੀ। ਜਦੋਂ ਵੀ ਮਿਲੀਦਾ ਸੀਗਾ ਇੰਨਾ ਪਿਆਰ ਮਿਲਦਾ ਹੁੰਦਾ ਸੀ ਉਹਨਾਂ ਤੋਂ ਨਾ, ਬੜੀ ਪਿਆਰ 'ਚ ਭਿੱਜੀ ਹੋਈ ਰੂਹ ਸੀ। ਸਾਰੰਗ ਅਲਾਪ ਨੂੰ ਵੀ ਬਹੁਤ ਪਿਆਰ ਕਰਦੇ ਸੀ ਉਹ। ਜਦੋਂ ਅਲਾਪ ਆਉਂਦਾ ਹੁੰਦਾ ਸੀਗਾ ਇੱਥੇ, ਇੱਧਰ ਆਉਂਦਾ ਹੁੰਦਾ ਸੀਗਾ ਨਵਰਾਜ ਯੁਵਰਾਜ ਕੋਲ ਨਾ, ਫਿਰ ਕਿੰਨੇ ਕਿੰਨੇ ਦਿਨ ਨਾ ਇੱਥੇ ਹੀ ਰਹਿੰਦਾ ਹੁੰਦਾ ਸੀ, ਜਾਣ ਨਹੀਂ ਸੀ ਦਿੰਦੇ ਹੁੰਦੇ ਉਹ ਨਾ। ਤੇ ਉਹਨਾਂ ਨੇ ਕਹਿਣਾ ਤਾਈ ਜੀ, ਕਿਉਂਕਿ ਹੰਸ ਭਾਜੀ ਨੂੰ ਤਾਇਆ ਜੀ ਤੇ ਉਹਨਾਂ ਨੂੰ ਤਾਈ ਜੀ ਕਹਿੰਦੇ ਸੀ ਬੱਚੇ ਸਾਰੰਗ ਅਲਾਪ। ਉਹ ਕਹਿੰਦੇ ਜੀ ਨਹੀਂ ਮੈਨੂੰ ਤਾਈ ਨਹੀਂ ਕਹਿਣਾ, ਮੈਨੂੰ ਮੰਮੋ ਕਹੋ। ਫਿਰ ਉਹ ਕਿ ਇੱਦਾਂ ਦਾ ਮੁਹੱਬਤ ਸੀ ਉਹਨਾਂ ਨਾਲ, ਬਹੁਤ ਪਿਆਰ ਕਰਦੇ ਸੀ ਉਹ, ਬਹੁਤ ਪਿਆਰ ਵਾਲੀ ਰੂਹ ਸੀ।
ਰੇਸ਼ਮ ਕੌਰ ਹੁਣਾਂ ਜੀ ਅੰਤਿਮ ਅਰਦਾਸ ਮੌਕੇ ਆਏ ਹੋ, ਕੀ ਕਹਿਣਾ ਚਾਹੋ?
ਤੁਸੀਂ ਵੇਖਿਆ ਸਭ ਨੇ ਬੜਾ ਦੁੱਖ ਸਾਂਝਾ ਕੀਤਾ ਹੈ ਔਰ ਮੈਨੂੰ ਲੱਗਦਾ ਸਭ ਨੇ ਇਸ ਗੱਲ ਦੀ ਬੜੀ ਉਹਨਾਂ ਦੀ ਲਿਆਕਤ ਦੀ, ਭਾਜੀ ਬਰਜਿੰਦਰ ਸਿੰਘ ਹਮਦਰਦ ਹੋਣੀ, ਅਮ, ਭਗਵੰਤ ਸਿੰਘ ਮਾਨ ਹੋਣਾ ਨੇ ਇਹ ਗੱਲ ਕਿਹਾ ਕਿ ਦੇਖੋ ਪਰਿਵਾਰ ਜਿਹੜਾ ਨਾ ਉਹ ਔਰਤ ਦੇ ਨਾਲ ਦਿਖਦਾ ਹੈ। ਤੁਹਾਡੇ ਬੱਚਿਆਂ ਦੇ ਕਿਹੋ ਜਿਹੇ ਸੰਸਕਾਰ ਨੇ, ਤੁਹਾਡੇ ਘਰ ਵਾਲੇ ਨੇ ਕਿੰਨੀ ਕਾਮਯਾਬੀ ਲਿੱਤੀ, ਇਹ ਸਾਰਾ ਮੈਨੂੰ ਲੱਗਦਾ ਕਿ ਉਹ ਘਰ ਦੀ ਜਿਹੜੀ ਫਲੈਗ ਬੇਅਰਰ ਹੁੰਦੀ, ਜਿਹੜੀ ਝੰਡਾ ਚੱਕ ਕੇ ਚੱਲਦੀ, ਉਹ ਔਰਤ ਹੁੰਦੀ ਹੈ। ਔਰ ਅੱਜ ਇੰਨਾ ਵੱਡਾ ਇਕੱਠ ਜਿਹੜਾ ਸੀਗਾ ਉਹ ਭਾਜੀ ਦੀਆਂ ਪ੍ਰਾਪਤੀਆਂ ਦੀਆਂ ਸੀ, ਉਹਨਾਂ ਦੇ ਬੱਚਿਆਂ ਦੀ ਲਿਆਕਤ, ਉਹਨਾਂ ਦੀਆਂ ਨੂੰਹਾਂ ਦੀ ਲਿਆਕਤ, ਉਹ ਇਹ ਦੱਸਦੀ ਸੀ ਕਿ ਉਹ ਕਿੰਨੀ ਵਧੀਆ ਸ਼ਖਸੀਅਤ ਨੇ। ਬਹੁਤ ਬਹੁਤ ਧੰਨਵਾਦ।
ਤਾਂ ਸਾਡੇ ਨਾਲ ਇਸ ਸਮੇਂ Ajit ਸਮਾਚਾਰ ਦੇ ਸੰਪਾਦਕ ਬਜਿੰਦਰ ਹਮਦਰਦ ਜੀ ਮੌਜੂਦ ਨੇ। ਸਰ, ਅੱਜ ਅ, ਅੰਤਿਮ ਅਰਦਾਸ ਮੌਕੇ ਪਹੁੰਚੇ ਹੋ ਰੇਸ਼ਮ ਕੌਰ ਹੁਣਾਂ ਜੀ ਦੇ, ਕੀ ਕਹਿਣਾ ਚਾਹੋਗੇ?
ਆ ਰੇਸ਼ਮ ਕੌਰ ਜੀ ਬੜੇ ਅੱਛੀ ਸ਼ਖਸੀਅਤ ਸੀਗੇ ਔਰ ਬੜਾ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਜਿਹੜਾ ਇਸ ਪਰਿਵਾਰ ਨੂੰ, ਹੰਸ ਪਰਿਵਾਰ ਨੂੰ ਬਹੁਤ ਉਹਨਾਂ ਦਾ ਆਸਰਾ ਰਿਹਾ, ਔਰ ਕਿਉਂਕਿ ਹੰਸਰਾਜ ਹੰਸ ਬਹੁਤ ਬਿਜ਼ੀ ਸੀ, ਹਮੇਸ਼ਾ ਰਹੇ ਉਹ, ਤੇ ਬੱਚਿਆਂ ਦੀ ਪਾਲਣਾ ਪੋਸ਼ਣਾ, ਸਾਰਿਆਂ ਨੂੰ ਦੇਖਣਾ, ਪਰਿਵਾਰ ਵੀ ਵੱਡਾ ਸੀ। ਉਹ ਤੋਂ ਇਲਾਵਾ ਆਉਣ ਜਾਣ ਵਾਲੇ ਬੜੇ ਘਰ ਹੁੰਦੇ ਸੀਗੇ, ਉਹ ਉਹਨਾਂ ਨੇ ਹਮੇਸ਼ਾ ਉਹਨਾਂ ਦਾ ਖਿਆਲ ਰੱਖਿਆ, ਜ਼ਿੰਮੇਵਾਰੀ ਨਿਭਾਈ ਤੇ ਹੰਸ ਹੋਰਾਂ ਨਾਲ ਵੀ ਉਹ ਹਰ ਮੌਕੇ ਤੇ ਮੋਢੇ ਨਾਲ ਮੋਢਾ ਜੋੜ ਕੇ ਉਹ ਖੜੇ ਰਹੇ। ਉਹਨਾਂ ਦੀ ਉਹ ਸਟਰੈਂਥ, ਸ਼ਕਤੀ ਬਣਦੇ ਰਹੇ। ਉਹਨਾਂ ਦੇ ਜਾਣ ਨਾਲ ਹੰਸ ਪਰਿਵਾਰ ਨੂੰ, ਦੋਸਤਾਂ ਮਿੱਤਰਾਂ ਨੂੰ ਤੇ ਹੰਸ ਪਰਿਵਾਰ ਦੇ ਜਿਹੜੇ ਬਹੁਤ ਦੁਨੀਆ ਭਰ 'ਚ ਪ੍ਰਸ਼ੰਸਕ ਹੈ, ਉਹਨਾਂ ਨੂੰ ਬਹੁਤ ਧੱਕਾ ਲੱਗਾ। ਤੇ ਅੱਜ ਜਿਹੜੀ ਅੰਤਮ ਅਰਦਾਸ ਦਿਵਸ ਤੇ ਵੀ ਇਸੇ ਕਰਕੇ ਬਹੁਤ ਵੱਡੀ ਗਿਣਤੀ 'ਚ ਉਸ ਚੰਗੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਅੱਜ ਸਾਰੇ ਆਏ ਸੀ। ਮੁੱਖ ਮੰਤਰੀ ਭਗਵੰਤ ਮਾਨ ਵੀ ਅੱਜ ਆਏ ਸੀ। ਇਸ ਤੋਂ ਪਹਿਲਾਂ ਵੀ ਸੱਤ ਦਿਨ ਬਹੁਤ ਸਾਰੇ ਲੋਕ ਵੱਖ-ਵੱਖ ਵਰਗਾਂ ਦੇ, ਖਾਸ ਤੌਰ ਤੇ ਕਲਾਕਾਰ ਤੇ ਸਿਆਸਤਦਾਨ, ਉਹ ਆਉਂਦੇ ਰਹੇ। ਤੇ ਮੈਂ ਇੱਕ ਵਾਰ ਫੇਰ ਰੇਸ਼ਮ ਕੌਰ ਜੀ ਨੂੰ ਆਪਣੇ ਵੱਲੋਂ, ਆਪਣੇ ਅਦਾਰੇ ਵੱਲੋਂ ਤੇ ਦੋਸਤਾਂ ਮਿੱਤਰਾਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ। ਠੀਕ ਆ।
ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ। ਸਫਲ
ਸਫਲ ਸਫਲ ਸਫਲ ਦਰਸ ਰੇ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ।
ਪਰਸ ਪਰਸ ਗੁਣ ਗਾਈਐ।
ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ, ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ, ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ, ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ।
ਨਾਨਕ ਤਤ ਤਤ ਸਿਉ ਮਿਲਿਐ, ਹੀਰੇ ਹੀਰ ਬਿਤਾਈਐ।
ਸੋ ਇਸ ਸਮੇਂ ਜਿਹੜੀ ਹੈ ਰੇਸ਼ਮ ਕੌਰ ਹੁਣਾਂ ਦੀ ਅੰਤਿਮ ਅਰਦਾਸ ਸੀ, ਉਸ ਦੀ ਸਮਾਪਤੀ ਹੋ ਚੁੱਕੀ ਹੈ। ਤਾਂ ਜਿੰਨੇ ਵੀ ਕਲਾਕਾਰ ਸੀ, ਜਿੰਨੇ ਵੀ ਲੀਡਰ ਸੀ, ਜਿੰਨੇ ਵੀ ਆਗੂ ਸੀ, ਸੀਐਮ ਭਗਵੰਤ ਮਾਨ ਸਮੇਤ ਇਸ ਸਮੇਂ ਬਾਹਰ ਨਿਕਲਣਾ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਸੀਐਮ ਭਗਵੰਤ ਮਾਨ ਇੱਥੋਂ ਜਾ ਚੁੱਕੇ ਨੇ ਤੇ ਉੱਥੇ ਹੀ ਹੌਲੀ ਹੌਲੀ ਜਿਹੜਾ ਅੰਦਰ ਜਿੰਨੇ ਵੀ ਗਏ ਸੀ, ਲੀਡਰ ਸੀ, ਕਲਾਕਾਰ ਸੀ, ਉਹ ਬਾਹਰ ਆਣ ਆ ਚੁੱਕੇ ਆਂਦੇ ਪਏ ਨੇ। ਕੁਝ ਆ ਚੁੱਕੇ ਨੇ ਤੇ ਕੁਝ ਦਾ ਹਲੇ ਆਣਾ ਬਾਕੀ ਹੈ। ਤਾਂ ਗੱਲਬਾਤ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਜ਼ਰੂਰ ਕਰਾਂਗੇ, ਪਰ ਫਿਲਹਾਲ ਦੇ ਲਈ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਜੀ ਗੁਰਦੁਆਰਾ ਦੀ।
ਜਿੱਥੇ ਕਿ ਰੇਸ਼ਮ ਕੌਰ ਹੁਣਾਂ ਦੀ ਅੰਤਿਮ ਅਰਦਾਸ ਸੀ ਉਹ ਰੱਖੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਦੋ ਅਪ੍ਰੈਲ ਨੂੰ ਰੇਸ਼ਮ ਕੌਰ ਦਾ ਦੇਹਾਂਤ ਹੋ ਜਾਂਦਾ ਹੈ। ਗਾਇਕ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਹੁਣਾਂ ਦਾ ਦੇਹਾਂਤ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਪਰਿਵਾਰ ਨੂੰ ਸੰਤਾਵਨਾ ਦੇਣ ਦੇ ਲਈ, ਪਰਿਵਾਰ ਨੂੰ ਹੌਸਲਾ ਦੇਣ ਦੇ ਲਈ ਕਾਫੀ ਲੀਡਰ ਜਿਹੜੇ ਨੇ ਪਹਿਲਾਂ ਘਰੇ ਪਹੁੰਚਦੇ ਨੇ। ਤਾਂ ਉਸ ਤੋਂ ਬਾਅਦ ਅੱਜ ਜਿਹੜੀ ਆ ਪਾਠ ਸੀ, ਅੱਜ ਜਿਹੜਾ ਅੰਤਿਮ ਅਰਦਾਸ ਸੀ, ਪ੍ਰਭੂ ਚਰਨਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ ਰੇਸ਼ਮ ਕੌਰ ਜੀ। ਤਾਂ ਉਹਨਾਂ ਦੀ ਅੰਤਿਮ ਅਰਦਾਸ ਜਿਹੜੀ ਹੈ ਉਹ ਅੱਜ ਰੱਖੀ ਗਈ ਸੀ। ਤਾਂ ਇਸ ਮੌਕੇ ਕਾਫੀ ਉੱਘੇ ਕਲਾਕਾਰ ਕਹਿ ਸਕਦੇ ਹਾਂ ਜਾਂ ਕਾਫੀ ਜਿਹੜੇ ਲੀਡਰ ਕਹਿ ਸਕਦੇ ਹਾਂ ਅਸੀਂ ਆਏ ਸੀ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਹੈ ਸਮਾਪਤੀ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਸਾਰੇ ਬਾਹਰ ਨਿਕਲ ਰਹੇ ਨੇ। ਕਾਫੀ ਕਰੀਬੀ ਸੀ ਹੰਸ ਪਰਿਵਾਰ ਦੇ, ਇੱਕ ਜਿਹੜਾ ਵਿਛੋੜਾ ਹੋਇਆ ਉਹਨੂੰ ਕੋਈ ਪੂਰਾ ਤਾਂ ਨਹੀਂ ਕਰ ਸਕਦਾ। ਕਿਵੇਂ ਮਹਿਸੂਸ ਕਰ?
ਮਹਿਸੂਸ ਤਾਂ ਇਹੀ ਹੈ ਕਿ ਬਸ ਹੰਝੂ ਨੇ ਅੱਖਾਂ 'ਚ, ਦਿਲ ਦੇ ਅੰਦਰ ਉਹਨਾਂ ਦੇ ਯਾਦਾਂ ਨੇ ਔਰ ਦੁਆ ਵਾਸਤੇ ਹੱਥ ਉੱਠ ਰਹੇ ਨੇ, ਅਰਦਾਸ ਕਰ ਰਹੇ ਆ ਕਿ ਸੱਚੇ ਪਾਤਸ਼ਾਹ ਉਸ ਜਿਹੜੀ ਇੱਕ ਰੂਹਾਨੀ ਵਾਲੀ ਰੂਹ ਸੀ, ਇੱਕ ਬਹੁਤ ਪਵਿੱਤਰ ਔਰ ਬਹੁਤ ਪਿਆਰ ਵਾਲੀ ਰੂਹ ਸੀਗੀ, ਦੇਵੀ ਸੀਗੀ ਉਹ, ਉਸ ਰੂਹ ਨੂੰ ਹਮੇਸ਼ਾ ਸਕੂਨ 'ਚ ਰੱਖੀ, ਜਿਵੇਂ ਉਹਨਾਂ ਨੇ ਸਾਰੇ ਪਰਿਵਾਰ ਨੂੰ ਇਦਾਂ ਕਰਕੇ ਰੱਖਿਆ ਪਿਆਰ ਦੇ ਨਾਲ, ਉਹਨੂੰ ਵੀ ਪਰਮਾਤਮਾ ਸੱਚੇ ਪਾਤਸ਼ਾਹ ਪਿਆਰ ਦੇ ਨਾਲ ਆਪਣੇ ਚਰਨਾਂ ਦੇ ਵਿੱਚ ਰੱਖਣਾ ਹੈ। ਸੱਚੇ ਪਾਤਸ਼ਾਹ ਉਹਨਾਂ ਨੂੰ ਹਮੇਸ਼ਾ ਜਿੱਥੇ ਵੀ ਉਹ ਰੂਹ ਜਾਵੇ, ਜਿੱਥੇ ਵੀ ਰਵੇ, ਬਸ ਸਕੂਨ ਹੀ ਸਕੂਨ 'ਚ ਰਵੇ ਤੇ ਸਕੂਨ ਹੀ ਵੰਡੇ ਉਹ ਜਾ ਕੇ।
ਤੁਹਾਡਾ ਕਿਵੇਂ ਦਾ ਪ੍ਰੇਮ ਪਿਆਰ ਸੀ ਉਹਨਾਂ ਨਾਲ?
ਬਹੁਤ ਜ਼ਿਆਦਾ। ਅਸੀਂ ਜਦੋਂ ਮੇਰਾ ਵਿਆਹ ਵੀ ਨਹੀਂ ਸੀ ਹੋਇਆ, ਉਦੋਂ ਜਦੋਂ ਅਸੀਂ ਪ੍ਰੋਗਰਾਮ ਤੇ ਜਾਂਦੇ ਹੁੰਦੇ ਸੀ, ਸ਼ੋਜ਼ ਕਰਦੇ ਸੀ ਮੈਂ ਤੇ ਸਰਦੂਲ ਜੀ, ਉਦੋਂ ਇੱਕ ਵਾਰ ਮੈਂ ਬਿਮਾਰ ਹੋ ਗਈ ਸੀ ਬਹੁਤ ਜ਼ਿਆਦਾ। ਅਸੀਂ ਸ਼ੋਅ ਤੇ ਗਏ ਹੋਏ ਸੀਗੇ ਕਪੂਰਥਲੇ ਸਾਈਡ ਤੇ, ਤੇ ਸਾਰੰਗ ਬੇਟਾ ਮੇਰਾ, ਉਹ ਮੇਰੇ ਹੋਣ ਵਾਲਾ ਸੀ, ਚੌਥਾ ਪੰਜਵਾਂ ਮਹੀਨਾ ਜਿਵੇਂ ਹੁੰਦਾ ਨਾ ਇੱਦਾਂ, ਪ੍ਰੈਗਨੈਂਟ ਸੀ ਮੈਂ, ਤੇ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਰਸਤੇ 'ਚ ਆਉਂਦੇ ਆਉਂਦੇ, ਰਾਤ ਦੇ ਦੋ ਵੱਜ ਗਏ ਤੇ ਸਾਰੇ ਹਸਪੀਟਲ ਬੰਦ, ਸਾਨੂੰ ਪਤਾ ਵੀ ਨਹੀਂ ਸੀਗਾ, ਉਦੋਂ ਮੋਬਾਈਲ ਨਹੀਂ ਸੀ ਹੁੰਦੇ, ਬੜੇ ਸਾਲਾਂ ਪਹਿਲਾਂ ਦੀਆਂ ਗੱਲਾਂ ਨੇ। ਅਸੀਂ ਆ ਕੇ ਫਿਰ ਹੰਸ ਭਾਈ ਦਾ ਦਰਵਾਜ਼ਾ ਖੜਕਾਇਆ, ਭਾਜੀ ਤੇ ਭਾਬੀ ਜੀ ਜਦੋਂ ਪਤਾ ਲੱਗਿਆ ਕਿ ਅਸੀਂ ਵੀ ਨੂਰੀ ਤੇ ਸਰਦੂਲ ਆਏ ਨੇ, ਭੱਜੇ ਭੱਜੇ ਆਏ ਤੇ ਸਾਨੂੰ ਇੱਕਦਮ ਫਿਰ ਹਸਪੀਟਲ 'ਚ ਲੈ ਕੇ ਗਏ। ਪੂਰੀ ਰਾਤ ਮੇਰੇ ਸਿਰਹਾਣੇ ਖੜੇ ਰਹੇ ਭਾਬੀ ਜੀ, ਔਰ ਸਵੇਰੇ ਜਾ ਕੇ ਫਿਰ ਨਾਸ਼ਤਾ ਬਣਾ ਕੇ ਲੈ ਕੇ ਆਏ, ਫਿਰ ਸਾਨੂੰ ਸਾਰਿਆਂ ਨੂੰ ਨਾਸ਼ਤਾ ਖਿਲਾਇਆ ਤੇ ਬਹੁਤ ਜ਼ਿਆਦਾ ਅੱਛੀ ਰੂਹ ਸੀਗੀ। ਜਦੋਂ ਵੀ ਮਿਲੀਦਾ ਸੀਗਾ ਇੰਨਾ ਪਿਆਰ ਮਿਲਦਾ ਹੁੰਦਾ ਸੀ ਉਹਨਾਂ ਤੋਂ ਨਾ, ਬੜੀ ਪਿਆਰ 'ਚ ਭਿੱਜੀ ਹੋਈ ਰੂਹ ਸੀ। ਸਾਰੰਗ ਅਲਾਪ ਨੂੰ ਵੀ ਬਹੁਤ ਪਿਆਰ ਕਰਦੇ ਸੀ ਉਹ। ਜਦੋਂ ਅਲਾਪ ਆਉਂਦਾ ਹੁੰਦਾ ਸੀਗਾ ਇੱਥੇ, ਇੱਧਰ ਆਉਂਦਾ ਹੁੰਦਾ ਸੀਗਾ ਨਵਰਾਜ ਯੁਵਰਾਜ ਕੋਲ ਨਾ, ਫਿਰ ਕਿੰਨੇ ਕਿੰਨੇ ਦਿਨ ਨਾ ਇੱਥੇ ਹੀ ਰਹਿੰਦਾ ਹੁੰਦਾ ਸੀ, ਜਾਣ ਨਹੀਂ ਸੀ ਦਿੰਦੇ ਹੁੰਦੇ ਉਹ ਨਾ। ਤੇ ਉਹਨਾਂ ਨੇ ਕਹਿਣਾ ਤਾਈ ਜੀ, ਕਿਉਂਕਿ ਹੰਸ ਭਾਜੀ ਨੂੰ ਤਾਇਆ ਜੀ ਤੇ ਉਹਨਾਂ ਨੂੰ ਤਾਈ ਜੀ ਕਹਿੰਦੇ ਸੀ ਬੱਚੇ ਸਾਰੰਗ ਅਲਾਪ। ਉਹ ਕਹਿੰਦੇ ਜੀ ਨਹੀਂ ਮੈਨੂੰ ਤਾਈ ਨਹੀਂ ਕਹਿਣਾ, ਮੈਨੂੰ ਮੰਮੋ ਕਹੋ। ਫਿਰ ਉਹ ਕਿ ਇੱਦਾਂ ਦਾ ਮੁਹੱਬਤ ਸੀ ਉਹਨਾਂ ਨਾਲ, ਬਹੁਤ ਪਿਆਰ ਕਰਦੇ ਸੀ ਉਹ, ਬਹੁਤ ਪਿਆਰ ਵਾਲੀ ਰੂਹ ਸੀ।
ਰੇਸ਼ਮ ਕੌਰ ਹੋਣਾ ਜੀ ਅੰਤਿਮ ਅਰਦਾਸ ਮੌਕੇ ਆਏ ਹੋ, ਕੀ ਕਹਿਣਾ ਚਾਹੋ?
ਤੁਸੀਂ ਵੇਖਿਆ, ਸਭ ਨੇ ਬੜਾ ਦੁੱਖ ਸਾਂਝਾ ਕੀਤਾ ਹੈ ਔਰ ਮੈਨੂੰ ਲੱਗਦਾ ਸਭ ਨੇ ਇਸ ਗੱਲ ਦੀ ਬੜੀ ਉਹਨਾਂ ਦੀ ਲਿਆਕਤ ਦੀ, ਭਾਜੀ ਬਰਜਿੰਦਰ ਸਿੰਘ ਹਮਦਰਦ ਹੋਣੀ, ਅਮ, ਭਗਵੰਤ ਸਿੰਘ ਮਾਨ ਹੋਣਾ ਨੇ ਇਹ ਗੱਲ ਕਿਹਾ ਕਿ ਦੇਖੋ, ਪਰਿਵਾਰ ਜਿਹੜਾ ਨਾ ਉਹ ਔਰਤ ਦੇ ਨਾਲ ਦਿਖਦਾ ਹੈ। ਤੁਹਾਡੇ ਬੱਚਿਆਂ ਦੇ ਕਿਹੋ ਜਿਹੇ ਸੰਸਕਾਰ ਨੇ, ਤੁਹਾਡੇ ਘਰ ਵਾਲੇ ਨੇ ਕਿੰਨੀ ਕਾਮਯਾਬੀ ਲਿੱਤੀ, ਇਹ ਸਾਰਾ ਮੈਨੂੰ ਲੱਗਦਾ ਕਿ ਉਹ ਘਰ ਦੀ ਜਿਹੜੀ ਫਲੈਗ ਬੇਅਰਰ ਹੁੰਦੀ, ਜਿਹੜੀ ਝੰਡਾ ਚੱਕ ਕੇ ਚੱਲਦੀ, ਉਹ ਔਰਤ ਹੁੰਦੀ। ਔਰ ਅੱਜ ਇੰਨਾ ਵੱਡਾ ਇਕੱਠ ਜਿਹੜਾ ਸੀਗਾ, ਉਹ ਭਾਜੀ ਦੀਆਂ ਪ੍ਰਾਪਤੀਆਂ ਦੀਆਂ ਸੀ, ਉਹਨਾਂ ਦੇ ਬੱਚਿਆਂ ਦੀ ਲਿਆਕਤ, ਉਹਨਾਂ ਦੀਆਂ ਨੂੰਹਾਂ ਦੀ ਲਿਆਕਤ, ਉਹ ਇਹ ਦੱਸਦੀ ਸੀ ਕਿ ਉਹ ਕਿੰਨੀ ਵਧੀਆ ਸ਼ਖਸੀਅਤ ਨੇ। ਬਹੁਤ ਬਹੁਤ ਧੰਨਵਾਦ।
ਤਾਂ ਸਾਡੇ ਨਾਲ ਇਸ ਸਮੇਂ Ajit ਸਮਾਚਾਰ ਦੇ ਸੰਪਾਦਕ ਬਜਿੰਦਰ ਹਮਦਰਦ ਜੀ ਮੌਜੂਦ ਨੇ। ਸਰ, ਅੱਜ ਅ, ਅੰਤਿਮ ਅਰਦਾਸ ਮੌਕੇ ਪਹੁੰਚੇ ਹੋ ਰੇਸ਼ਮ ਕੌਰ ਹੁਣਾਂ ਜੀ ਦੇ, ਕੀ ਕਹਿਣਾ ਚਾਹੋਗੇ?
ਅ, ਰੇਸ਼ਮ ਕੌਰ ਜੀ ਬੜੇ ਅੱਛੀ ਸ਼ਖਸੀਅਤ ਸੀਗੇ ਔਰ ਬੜਾ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਜਿਹੜਾ ਇਸ ਪਰਿਵਾਰ ਨੂੰ, ਹੰਸ ਪਰਿਵਾਰ ਨੂੰ ਬਹੁਤ ਉਹਨਾਂ ਦਾ ਆਸਰਾ ਰਿਹਾ ਔਰ ਕਿਉਂਕਿ ਹੰਸਰਾਜ ਹੰਸ ਬਹੁਤ ਬਿਜ਼ੀ ਸੀ, ਹਮੇਸ਼ਾ ਰਹੇ ਉਹ, ਤੇ ਬੱਚਿਆਂ ਦੀ ਪਾਲਣਾ ਪੋਸ਼ਣਾ, ਸਾਰਿਆਂ ਨੂੰ ਦੇਖਣਾ, ਪਰਿਵਾਰ ਵੀ ਵੱਡਾ ਸੀ। ਉਹ ਤੋਂ ਇਲਾਵਾ ਆਉਣ ਜਾਣ ਵਾਲੇ ਬੜੇ ਘਰ ਹੁੰਦੇ ਸੀਗੇ। ਉਹ ਉਹਨਾਂ ਨੇ ਹਮੇਸ਼ਾ ਉਹਨਾਂ ਦਾ ਖਿਆਲ ਰੱਖਿਆ, ਜ਼ਿੰਮੇਵਾਰੀ ਨਿਭਾਈ ਤੇ ਹੰਸ ਹੋਰਾਂ ਨਾਲ ਵੀ ਉਹ ਹਰ ਮੌਕੇ ਤੇ ਮੋਢੇ ਨਾਲ ਮੋਢਾ ਜੋੜ ਕੇ ਉਹ ਖੜੇ ਰਹੇ। ਉਹਨਾਂ ਦੀ ਉਹ ਸਟਰੈਂਥ, ਸ਼ਕਤੀ ਬਣਦੇ ਰਹੇ। ਉਹਨਾਂ ਦੇ ਜਾਣ ਨਾਲ ਹੰਸ ਪਰਿਵਾਰ ਨੂੰ, ਦੋਸਤਾਂ ਮਿੱਤਰਾਂ ਨੂੰ ਤੇ ਹੰਸ ਪਰਿਵਾਰ ਦੇ ਜਿਹੜੇ ਬਹੁਤ ਦੁਨੀਆ ਭਰ 'ਚ ਪ੍ਰਸ਼ੰਸਕ ਹੈ, ਉਹਨਾਂ ਨੂੰ ਬਹੁਤ ਅ, ਧੱਕਾ ਲੱਗਾ। ਤੇ ਅੱਜ ਜਿਹੜੀ ਇਹ ਅੰਤਮ ਅਰਦਾਸ ਦਿਵਸ ਤੇ ਵੀ ਇਸੇ ਕਰਕੇ ਬਹੁਤ ਵੱਡੀ ਗਿਣਤੀ 'ਚ ਉਸ ਚੰਗੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਅੱਜ ਸਾਰੇ ਆਏ ਸੀ। ਮੁੱਖ ਮੰਤਰੀ ਭਗਵੰਤ ਮਾਨ ਵੀ ਅੱਜ ਆਏ ਸੀ। ਇਸ ਤੋਂ ਪਹਿਲਾਂ ਵੀ ਸੱਤ ਦਿਨ ਅ, ਬਹੁਤ ਸਾਰੇ ਲੋਕ ਵੱਖ-ਵੱਖ ਵਰਗਾਂ ਦੇ, ਖਾਸ ਤੌਰ ਤੇ ਕਲਾਕਾਰ ਤੇ ਸਿਆਸਤਦਾਨ, ਉਹ ਆਉਂਦੇ ਰਹੇ। ਤੇ ਅ, ਮੈਂ ਇੱਕ ਵਾਰ ਫੇਰ ਅ, ਰੇਸ਼ਮ ਕੌਰ ਜੀ ਨੂੰ ਅ, ਆਪਣੇ ਵੱਲੋਂ, ਆਪਣੇ ਅਦਾਰੇ ਵੱਲੋਂ ਤੇ ਦੋਸਤਾਂ ਮਿੱਤਰਾਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ। ਠੀਕ ਆ।
ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ।
ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ।
ਸਫਲ ਪਰਸ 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 ਗੁਣ ਗਾਈਐ।
ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ,
ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ,
ਨਾਮ
ਜਾਚੈ ਜਾਚਕ ਨਾਮ ਜਾਚੈ,
ਜਾਚਕ ਨਾਮ ਜਾਚੈ ਜਾਚੈ ਜਾਚਕ ਨਾਮ ਜਾਚੈ।
ਨਾਨਕ ਤਤ ਤਤ ਸਿਉ ਮਿਲਿਐ, ਹੀਰੇ ਹੀਰ ਬਿਤਾਈਐ।
ਸੋ ਇਸ ਸਮੇਂ ਜਿਹੜੀ ਹੈ ਰੇਸ਼ਮ ਕੌਰ ਹੁਣਾਂ ਦੀ ਅੰਤਿਮ ਅਰਦਾਸ ਸੀ, ਉਸ ਦੀ ਸਮਾਪਤੀ ਹੋ ਚੁੱਕੀ ਹੈ। ਤਾਂ ਜਿੰਨੇ ਵੀ ਕਲਾਕਾਰ ਸੀ, ਜਿੰਨੇ ਵੀ ਲੀਡਰ ਸੀ, ਜਿੰਨੇ ਵੀ ਆਗੂ ਸੀ, ਸੀਐਮ ਭਗਵੰਤ ਮਾਨ ਸਮੇਤ ਇਸ ਸਮੇਂ ਅ, ਬਾਹਰ ਨਿਕਲਣਾ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਸੀਐਮ ਭਗਵੰਤ ਮਾਨ ਇੱਥੋਂ ਜਾ ਚੁੱਕੇ ਨੇ ਤੇ ਉੱਥੇ ਹੀ ਹੌਲੀ ਹੌਲੀ ਜਿਹੜਾ ਅੰਦਰ ਜਿੰਨੇ ਵੀ ਗਏ ਸੀ, ਲੀਡਰ ਸੀ, ਕਲਾਕਾਰ ਸੀ, ਉਹ ਬਾਹਰ ਆਉਣ ਆ ਚੁੱਕੇ ਆਂਦੇ ਪਏ ਨੇ। ਕੁਝ ਆ ਚੁੱਕੇ ਨੇ ਤੇ ਕੁਝ ਦਾ ਹਲੇ ਆਣਾ ਬਾਕੀ ਹੈ। ਤਾਂ ਗੱਲਬਾਤ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਜ਼ਰੂਰ ਕਰਾਂਗੇ, ਪਰ ਫਿਲਹਾਲ ਦੇ ਲਈ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਜੀ ਗੁਰਦੁਆਰਾ ਦੀ, ਅ, ਜਿੱਥੇ ਕਿ ਰੇਸ਼ਮ ਕੌਰ ਹੁਣਾਂ ਦੀ ਅੰਤਿਮ ਅਰਦਾਸ ਸੀ ਉਹ ਰੱਖੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਦੋ ਅਪ੍ਰੈਲ ਨੂੰ ਰੇਸ਼ਮ ਕੌਰ ਦਾ ਦੇਹਾਂਤ ਹੋ ਜਾਂਦਾ ਹੈ। ਗਾਇਕ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਹੁਣਾਂ ਦਾ ਦੇਹਾਂਤ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਪਰਿਵਾਰ ਨੂੰ ਸੰਤਾਵਨਾ ਦੇਣ ਦੇ ਲਈ, ਪਰਿਵਾਰ ਨੂੰ ਹੌਸਲਾ ਦੇਣ ਦੇ ਲਈ ਕਾਫੀ ਲੀਡਰ ਜਿਹੜੇ ਨੇ ਪਹਿਲਾਂ ਘਰੇ ਪਹੁੰਚਦੇ ਨੇ। ਤਾਂ ਉਸ ਤੋਂ ਬਾਅਦ ਅੱਜ ਜਿਹੜੀ ਆ ਪਾਠ ਸੀ, ਅੱਜ ਜਿਹੜਾ ਅੰਤਿਮ ਅਰਦਾਸ ਸੀ, ਅ, ਪ੍ਰਭੂ ਚਰਨਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ ਰੇਸ਼ਮ ਕੌਰ ਜੀ। ਤਾਂ ਉਹਨਾਂ ਦੀ ਅੰਤਿਮ ਅਰਦਾਸ ਜਿਹੜੀ ਹੈ ਉਹ ਅੱਜ ਰੱਖੀ ਗਈ ਸੀ। ਤਾਂ ਇਸ ਮੌਕੇ ਕਾਫੀ ਅ, ਉੱਘੇ ਕਲਾਕਾਰ ਕਹਿ ਸਕਦੇ ਹਾਂ ਜਾਂ ਕਾਫੀ ਜਿਹੜੇ ਲੀਡਰ ਕਹਿ ਸਕਦੇ ਹਾਂ ਅਸੀਂ ਆਏ ਸੀ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਹੈ ਸਮਾਪਤੀ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਸਾਰੇ ਬਾਹਰ ਨਿਕਲ ਰਹੇ ਨੇ। ਕਾਫੀ ਕਰੀਬੀ ਸੀ ਹੰਸ ਪਰਿਵਾਰ ਦੇ, ਇੱਕ ਜਿਹੜਾ ਵਿਛੋੜਾ ਹੋਇਆ ਉਹਨੂੰ ਕੋਈ ਪੂਰਾ ਤਾਂ ਨਹੀਂ ਕਰ ਸਕਦਾ। ਕਿਵੇਂ ਮਹਿਸੂਸ ਕਰ?
ਮਹਿਸੂਸ ਤਾਂ ਇਹੀ ਹੈ ਕਿ ਬਸ ਹੰਝੂ ਨੇ ਅੱਖਾਂ 'ਚ, ਦਿਲ ਦੇ ਅੰਦਰ ਉਹਨਾਂ ਦੀਆਂ ਯਾਦਾਂ ਨੇ ਔਰ ਦੁਆ ਵਾਸਤੇ ਹੱਥ ਉੱਠ ਰਹੇ ਨੇ, ਅਰਦਾਸ ਕਰ ਰਹੇ ਆ ਕਿ ਸੱਚੇ ਪਾਤਸ਼ਾਹ ਉਸ ਜਿਹੜੀ ਇੱਕ ਰੂਹਾਨੀ ਵਾਲੀ ਰੂਹ ਸੀ, ਇੱਕ ਬਹੁਤ ਪਵਿੱਤਰ ਔਰ ਬਹੁਤ ਪਿਆਰ ਵਾਲੀ ਰੂਹ ਸੀਗੀ, ਦੇਵੀ ਸੀਗੀ ਉਹ, ਉਸ ਰੂਹ ਨੂੰ ਹਮੇਸ਼ਾ ਸਕੂਨ 'ਚ ਰੱਖੀ, ਜਿਵੇਂ ਉਹਨਾਂ ਨੇ ਸਾਰੇ ਪਰਿਵਾਰ ਨੂੰ ਇਦਾਂ ਕਰਕੇ ਰੱਖਿਆ ਪਿਆਰ ਦੇ ਨਾਲ, ਉਹਨੂੰ ਵੀ ਪਰਮਾਤਮਾ ਸੱਚੇ ਪਾਤਸ਼ਾਹ ਪਿਆਰ ਦੇ ਨਾਲ ਆਪਣੇ ਚਰਨਾਂ ਦੇ ਵਿੱਚ ਰੱਖਣਾ ਹੈ। ਸੱਚੇ ਪਾਤਸ਼ਾਹ ਉਹਨਾਂ ਨੂੰ ਹਮੇਸ਼ਾ ਜਿੱਥੇ ਵੀ ਉਹ ਰੂਹ ਜਾਵੇ, ਜਿੱਥੇ ਵੀ ਰਵੇ, ਬਸ ਸਕੂਨ ਹੀ ਸਕੂਨ 'ਚ ਰਵੇ ਤੇ ਸਕੂਨ ਹੀ ਵੰਡੇ ਉਹ ਜਾ ਕੇ।
ਤੁਹਾਡਾ ਕਿਵੇਂ ਦਾ ਪ੍ਰੇਮ ਪਿਆਰ ਸੀ ਉਹਨਾਂ ਨਾਲ?
ਬਹੁਤ ਜ਼ਿਆਦਾ। ਅਸੀਂ ਜਦੋਂ ਮੇਰਾ ਵਿਆਹ ਵੀ ਨਹੀਂ ਸੀ ਹੋਇਆ ਉਦੋਂ, ਜਦੋਂ ਅਸੀਂ ਪ੍ਰੋਗਰਾਮ ਤੇ ਜਾਂਦੇ ਹੁੰਦੇ ਸੀ, ਸ਼ੋਜ਼ ਕਰਦੇ ਸੀ ਮੈਂ ਤੇ ਸਰਦੂਲ ਜੀ, ਉਦੋਂ ਇੱਕ ਵਾਰ ਮੈਂ ਅਹ, ਬਿਮਾਰ ਹੋ ਗਈ ਸੀ ਬਹੁਤ ਜ਼ਿਆਦਾ। ਅਸੀਂ ਸ਼ੋਅ ਤੇ ਗਏ ਹੋਏ ਸੀਗੇ ਕਪੂਰਥਲੇ ਸਾਈਡ ਤੇ, ਤੇ ਸਾਰੰਗ ਬੇਟਾ ਮੇਰਾ, ਉਹ ਮੇਰੇ ਹੋਣ ਵਾਲਾ ਸੀ, ਚੌਥਾ ਪੰਜਵਾਂ ਮਹੀਨਾ ਜਿਵੇਂ ਹੁੰਦਾ ਨਾ ਇੱਦਾਂ, ਪ੍ਰੈਗਨੈਂਟ ਸੀ ਮੈਂ, ਤੇ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ। ਰਸਤੇ 'ਚ ਆਉਂਦੇ ਆਉਂਦੇ ਰਾਤ ਦੇ ਦੋ ਵੱਜ ਗਏ ਤੇ ਸਾ- ਸਾਰੇ ਹਸਪੀਟਲ ਬੰਦ, ਸਾਨੂੰ ਪਤਾ ਵੀ ਨਹੀਂ ਸੀਗਾ। ਉਦੋਂ ਮੋਬਾਈਲ ਨਹੀਂ ਸੀ ਹੁੰਦੇ, ਬੜੇ ਸਾਲਾਂ ਪਹਿਲਾਂ ਦੀਆਂ ਗੱਲਾਂ ਨੇ। ਅਸੀਂ ਆ ਕੇ ਫਿਰ ਹੰਸ ਭਾਈ ਦਾ ਦਰਵਾਜ਼ਾ ਖੜਕਾਇਆ। ਭਾਜੀ ਤੇ ਭਾਬੀ ਜੀ ਜਦੋਂ ਪਤਾ ਲੱਗਿਆ ਕਿ ਅਸੀਂ ਵੀ ਨੂਰੀ ਤੇ ਸਰਦੂਲ ਆਏ ਨੇ, ਭੱਜੇ ਭੱਜੇ ਆਏ ਤੇ ਸਾਨੂੰ ਇੱਕਦਮ ਫਿਰ ਹਸਪੀਟਲ 'ਚ ਲੈ ਕੇ ਗਏ। ਪੂਰੀ ਰਾਤ ਮੇਰੇ ਸਿਰਹਾਣੇ ਖੜੇ ਰਹੇ ਭਾਬੀ ਜੀ ਔਰ ਸਵੇਰੇ ਜਾ ਕੇ ਫਿਰ ਨਾਸ਼ਤਾ ਬਣਾ ਕੇ ਲੈ ਕੇ ਆਏ, ਫਿਰ ਸਾਨੂੰ ਸਾਰਿਆਂ ਨੂੰ ਨਾਸ਼ਤਾ ਖਿਲਾਇਆ ਤੇ ਬਹੁਤ ਜ਼ਿਆਦਾ ਅੱਛੀ ਰੂਹ ਸੀਗੀ। ਜਦੋਂ ਵੀ ਮਿਲੀਦਾ ਸੀਗਾ, ਇੰਨਾ ਪਿਆਰ ਮਿਲਦਾ ਹੁੰਦਾ ਸੀ ਉਹਨਾਂ ਤੋਂ ਨਾ, ਬੜੀ ਪਿਆਰ 'ਚ ਭਿੱਜੀ ਹੋਈ ਰੂਹ ਸੀ। ਸਾਰੰਗ ਅਲਾਪ ਨੂੰ ਵੀ ਬਹੁਤ ਪਿਆਰ ਕਰਦੇ ਸੀ ਉਹ। ਜਦੋਂ ਅਲਾਪ ਆਉਂਦਾ ਹੁੰਦਾ ਸੀਗਾ ਇੱਥੇ, ਇੱਧਰ ਆਉਂਦਾ ਹੁੰਦਾ ਸੀਗਾ ਨਵਰਾ।